ਵਾਹਿਗੁਰੂ ਸਾਹਿਬ ਜੀ। ਮਾਰੂ ਸੋਲਹੇ ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹੁਕਮੀ ਸਹਜੇ ਸ੍ਰਿਸ਼ਟ ਉਪਾਈ।
ਹੁਕਮੀ ਪਦ ਤੇ ਵਿਸਰਾਮ ਲਾਉਣਾ ਹੈ। ਹੁਕਮੀ ਸਹਿਜੇ ਸ੍ਰਿਸ਼ਟ ਉਪਾਈ।
ਕਰ ਕਰ ਵੇਖੈ ਆਪਣੀ ਵਡਿਆਈ, ਆਪੇ ਕਰੇ ਕਰਾਏ ਆਪੇ।
ਆਪੇ ਕਰੇ ਕਰਾਏ ਆਪੇ।
ਹੁਕਮੇ ਰਹਿਆ ਸਮਾਈ ਹੇ। ਮਾਇਆ ਮੋਹ ਜਗਤ ਗੁਬਾਰਾ, ਗੁਰਮੁਖ ਬੂਝੈ ਕੋ ਵਿਚਾਰਾ।
ਇਹ ਕੋ ਪਦ ਤੇ ਵਿਸਰਾਮ ਲਾਉਣਾ ਹੈ। ਗੁਰਮੁਖ ਬੂਝੈ ਕੋ, ਇੱਥੇ ਵਿਸਰਾਮ ਹੈ। ਵਿਚਾਰਾ,
ਗੁਰਮੁਖ ਬੂਝੈ ਕੋ ਵਿਚਾਰਾ।
ਹਾਂ ਵਿਚਾਰਾ ਪਾਠ ਹੈ।
ਆਪੇ ਨਦਰ ਕਰੇ ਸੋ ਪਾਏ, ਆਪੇ ਮੇਲ ਮਿਲਾਈ ਹੇ। ਆਪੇ ਮੇਲੇ ਦੇ ਵਡਿਆਈ, ਗੁਰ ਪ੍ਰਸਾਦੀ ਕੀਮਤ ਪਾਈ। ਮਨ ਮੁਖ ਬਹੁਤ ਫਿਰੈ ਬਿਲ ਲਾਦੀ, ਦੂਜੈ ਭਾਇ ਖੁਆਈ ਹੇ। ਹਉਮੈ ਮਾਇਆ ਵਿੱਚੇ ਪਾਈ, ਮਨ ਮੁਖ ਭੂਲੇ ਪਤ ਗਵਾਈ। ਗੁਰਮੁਖ ਹੋਵੈ ਸੋ ਨਾਇ ਰਾਚੈ, ਸਾਚੈ ਰਹਿਆ ਸਮਾਈ ਹੇ। ਗੁਰ ਤੇ ਗਿਆਨ ਨਾਮ ਰਤਨ ਪਾਇਆ, ਮਨਸਾ ਮਾਰ ਮਨ ਮਾਹਿ ਸਮਾਇਆ। ਆਪੇ ਖੇਲ ਕਰੇ ਸਭ ਕਰਤਾ, ਆਪੇ ਦੇ ਬੁਝਾਈ ਹੇ। ਸਤਿਗੁਰ ਸੇਵੇ ਆਪ ਗਵਾਏ, ਮਿਲ ਪ੍ਰੀਤਮ ਸ਼ਬਦ ਸੁਖ ਪਾਏ। ਅੰਤਰ ਪਿਆਰ ਭਗਤੀ ਰਾਤਾ, ਸਹਿਜ ਮਤੇ ਬਣ ਆਈ ਹੇ।
ਸਹਿਜ ਸਹਿਜ ਮਤੇ ਬਣ ਆਈ ਹੈ।
ਸਹਿਜ ਮਤੇ ਬਾਣ ਆਈ ਹੇ। ਦੂਖ ਨਿਵਾਰਨ ਗੁਰ ਤੇ ਜਾਤਾ, ਆਪ ਮਿਲਿਆ ਜਗ ਜੀਵਨ ਦਾਤਾ। ਜਿਸਨੂੰ ਲਾਏ ਸੋਈ ਬੂਝੈ, ਭਉ ਭਰਮ ਸਰੀਰਹੁ ਜਾਈ ਹੇ। ਆਪੇ ਗੁਰਮੁਖ ਆਪੇ ਦੇਵੈ, ਸੱਚੈ ਸ਼ਬਦ ਸਤਿਗੁਰ ਸੇਵੈ। ਜਰਾ ਜਾਮ ਤਿਸ ਜੋਹ ਨ ਸਾਕੈ, ਸਾਚੇ ਸਿਉ ਬਣ ਆਈ ਹੇ। ਤ੍ਰਿਸ਼ਨਾ ਅਗਨ ਜਲੈ ਸੰਸਾਰਾ।
ਤ੍ਰਿਸ਼ਨਾ ਅਗਨ, ਇੱਥੇ ਵਿਸਰਾਮ ਲਾਉਣਾ ਹੈ। ਤ੍ਰਿਸ਼ਨਾ ਅਗਨ ਜਲੈ ਸੰਸਾਰਾ।
ਤ੍ਰਿਸ਼ਨਾ ਅਗਨ ਜਲੈ ਸੰਸਾਰਾ, ਜਲ ਜਲ ਖਪੈ ਬਹੁਤ ਵਿਕਾਰਾ।
ਜਲ ਜਲ ਇਹ ਪੋਲੇ ਪਦ ਬੋਲਨੇ ਹਨ, ਜਲ ਜਲ ਨਹੀਂ ਕਹਿਣਾ ਹੈ। ਜਲ ਜਲ ਖਪੈ ਬਹੁਤ ਵਿਕਾਰਾ।
ਮਨ ਮੁਖ ਠੌਰ ਨਾ ਪਾਏ ਕਬਹੂ, ਸਤਿਗੁਰ ਬੂਝ ਬੁਝਾਈ ਹੇ। ਸਤਿਗੁਰ ਸੇਵਨ ਸੇ ਵੱਡ ਭਾਗੀ, ਸਾਚੈ ਨਾਮ ਸਦਾ ਲਿਵ ਲਾਗੀ। ਅੰਤਰ ਨਾਮ ਰਵਿਆ ਨਿਹ ਕੇਵਲ, ਤ੍ਰਿਸ਼ਨਾ ਸ਼ਬਦ ਬੁਝਾਈ ਹੈ।
ਹਾਂ, ਬੁਝਾਈ ਪੋਲਾ ਉਚਾਰਨ ਕਰਨਾ ਹੈ। ਤ੍ਰਿਸ਼ਨਾ ਸ਼ਬਦ ਬੁਝਾਈ ਹੇ।
ਸੱਚਾ ਸ਼ਬਦ ਸੱਚੀ ਹੈ ਬਾਣੀ, ਗੁਰਮੁਖ ਵਿਰਲੇ ਕਿਨੈ ਪਛਾਣੀ। ਸੱਚਾ ਸ਼ਬਦ ਰਤੇ ਬੈਰਾਗੀ, ਆਵਣ ਜਾਣ ਰਹਾਈ ਹੇ। ਸ਼ਬਦ ਬੁੱਝੈ ਸੋ ਮੈਲ ਚੁਕਾਏ, ਨਿਰਮਲ ਨਾਮ ਵਸੈ ਮਨ ਆਏ। ਸਤਿਗੁਰ ਆਪਣਾ ਸਦ ਹੀ ਸੇਵਹਿ, ਹਉਮੈ ਵਿੱਚ ਹੋ ਜਾਈ ਹੇ।
ਹਉਮੈ ਵਿੱਚ ਹੋ ਜਾਈ ਹੇ।
ਗੁਰ ਤੇ ਬੂਝੈ ਤਾ ਦਰ ਸੂਝੈ, ਨਾਮ ਵਿਹੂਣਾ ਕਥ ਕਥ ਲੂਝੈ। ਸਤਿਗੁਰ ਸੇਵੇ ਕੀ ਵਡਿਆਈ, ਤ੍ਰਿਸ਼ਨਾ ਭੂਖ ਗਵਾਈ ਹੇ।
ਹਾਂ, ਭੂਖ ਉਚਾਰਨ ਕਰਨਾ ਹੈ, ਕਈ ਭੁੱਖ ਕਹਿ ਜਾਂਦੇ ਨੇ, ਦਲੈਂਕੜ ਹਨ। ਤ੍ਰਿਸ਼ਨਾ ਭੂਖ ਗਵਾਈ ਹੇ।
ਆਪੇ ਆਪ ਮਿਲੈ ਤਾ ਬੂਝੈ।
ਆਪੇ ਆਪ ਮਿਲੈ, ਇੱਥੇ ਵਿਸਰਾਮ ਹੈ, ਤਾ ਬੂਝੈ।
ਗਿਆਨ ਵਿਹੂਣਾ ਕਿਛੂ ਨ ਸੂਝੈ। ਗੁਰ ਕੀ ਦਾਤ ਸਦਾ ਮਨ ਅੰਤਰ, ਬਾਣੀ ਸ਼ਬਦ ਵਜਾਈ ਹੇ। ਜੋ ਧੁਰ ਲਿਖਿਆ ਸੋ ਕਰਮ ਕਮਾਇਆ, ਕੋਇ ਨ ਮੇਟੈ ਧੁਰ ਫੁਰਮਾਇਆ। ਸਤ ਸੰਗਤ ਮਹਿ ਤਿਨਹੀ ਵਾਸਾ, ਜਿਨ ਕਉ ਧੁਰ ਲਿਖ ਪਾਈ ਹੇ। ਆਪਣੀ ਨਦਰ ਕਰੇ ਸੋ ਪਾਏ, ਸੱਚੈ ਸ਼ਬਦ ਤਾੜੀ ਚਿਤ ਲਾਏ। ਨਾਨਕ ਦਾਸ ਕਹੈ ਬੇਨੰਤੀ, ਭੀਖਿਆ ਨਾਮ ਦਰ ਪਾਈ ਹੇ।